ਸਾਡੇ ਕੋਲ ਭਾਈ ਜੁਗਾੜ ਜਗੂੜ ਹੈ ਨਹੀਂ, ਮਾਈਕ ਮੁੱਕ ਤੇ ਸਾਡੀ ਆਵਾਜ਼ ਹੀ ਸੁਣ ਲਿਓ। ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਆਪਣੀ ਜਿਹੜੀ ਗੱਲ ਆ ਤੁਹਾਡੇ ਕੋਲ ਰੱਖਣ ਲੱਗੇ ਆ, ਉਹ ਸ਼ਾਂਤਮਈ ਦੇ ਨਾਲ ਸੁਣ ਲਿਓ। ਜਿਹੜੇ ਤੁਹਾਡੇ ਸਵਾਲਾਂ ਦੇ ਜਵਾਬ ਹੋਣਗੇ, ਅਸੀਂ ਸਾਰੇ ਦੇਵਾਂਗੇ।
ਚਲੋ ਕਰੋ ਸ਼ੁਰੂ, ਕਰੋ ਸ਼ੁਰੂ, ਕਰੋ ਸ਼ੁਰੂ,
ਚੱਕਦੇ ਆ।
ਨਹੀਂ ਨਹੀਂ, ਰੁਕ ਜਾਓ ਜੀ, ਰੁਕ ਜਾਓ, ਰੁਕ ਜਾਓ।
ਕਰਦੀ ਪੰਜ ਮਿੰਟ, ਮੈਂ ਦੋ ਮਿੰਟ 'ਚ ਹੀ ਕਰਦੀ।
ਕਰੋ ਸ਼ੁਰੂ।
ਆਪਾਂ ਸਾਰਿਆਂ ਨੂੰ ਪਤਾ ਵੀ ਸੰਯੁਕਤ ਕਿਸਾਨ ਮੋਰਚਾ ਇੱਕ ਅਲੱਗ-ਅਲੱਗ ਜਥੇਬੰਦੀਆਂ ਨਾਲ ਬਣਿਆ ਸੀ, ਅਲੱਗ-ਅਲੱਗ ਆਈਡੀਓਲੋਜੀ ਦੇ ਲੋਕ ਸੀ। ਆਪਾਂ ਉਹ ਲੜਾਈ ਸਵਾ ਸਾਲ ਪੰਜਾਬ ਤੋਂ ਸ਼ੁਰੂ ਕਰਕੇ ਜਿੱਤ ਕੇ ਮੁੜੇ ਆ। ਉਹ ਲੜਾਈ ਜਦੋਂ ਮੁੜ ਕੇ ਆਏ ਤੇ ਜਿਵੇਂ ਸਾਨੂੰ ਪੰਜਾਬ 'ਚ ਸਵਾਗਤ ਕੀਤਾ ਗਿਆ ਤੇ ਲੋਕਾਂ ਦੀ ਬਹੁਤ ਮੰਗ ਸਾਡੇ ਤੋਂ ਇੱਛਾਵਾਂ ਕੁਝ ਵੱਧ ਗਈਆਂ। ਅਸੀਂ ਛੋਟੀ ਛੋਟੀ ਜਥੇਬੰਦੀਆਂ ਸੀ, ਰਲ ਕੇ ਉੱਥੇ ਲੜੇ ਤੇ ਜਿੱਤੇ। ਜਿੱਤਣ ਤੋਂ ਬਾਅਦ ਜਿਵੇਂ ਉਹਨਾਂ ਨੇ ਸਾਡਾ ਸਵਾਗਤ ਕੀਤਾ, ਉਹਨਾਂ ਦੀ ਇੱਛਾਵਾਂ ਵਧਣ ਤੋਂ ਬਾਅਦ ਸਾਡੇ ਤੇ ਬਹੁਤ ਪ੍ਰੈਸ਼ਰ ਪਿਆ ਕੈਡਰ ਦਾ ਵੀ ਤੇ ਕੈਡਰ ਤੋਂ ਬਾਅਦ ਵੀ ਜਿੰਨੀਆਂ ਜਥੇਬੰਦੀਆਂ ਖੜੀਆਂ ਇਹਨਾਂ ਦੇ ਕੈਡਰ ਤੋਂ ਬਾਹਰ ਵੀ ਸਾਨੂੰ ਪੰਜਾਬ ਦੀ ਇੱਕ ਮੰਗ ਆਈ ਵੀ ਜੇ ਤੁਸੀਂ ਉਹ ਮੋਰਚਾ ਜਿੱਤ ਸਕਦੇ ਹੋ ਤਾਂ ਆਪਣੇ ਪੰਜਾਬ ਨੂੰ ਸੁਧਾਰਨ ਵਾਸਤੇ ਵੀ ਕੁਝ ਕਰ ਸਕਦੇ ਹੋ। ਤਾਂ ਤੁਹਾਡੇ ਪੰਜਾਬ ਦਿਆਂ ਦੀ ਹਰ ਵਰਗ ਦੀ ਮੰਗ ਤੇ, ਕਿਉਂਕਿ ਜਥੇਬੰਦੀਆਂ ਕਿਸਾਨ ਸੀਗੀਆਂ, ਕਿਸਾਨੀ ਜਥੇਬੰਦੀਆਂ ਸੀ, ਇਹ ਅੰਦੋਲਨ ਕਿਸਾਨੀ ਜਥੇਬੰਦੀ ਨੇ ਸ਼ੁਰੂ ਕੀਤਾ, ਪਰ ਇਹ ਜਨ ਅੰਦੋਲਨ ਬਣ ਗਿਆ ਸੀ। ਤੇ ਅੱਜ ਜਨ ਦੀ ਆਵਾਜ਼ ਸੁਣਦੇ ਹੋਏ ਤੁਹਾਡੇ ਮੂਹਰੇ ਪੰਜਾਬ ਦੇ ਵਿੱਚ ਨਵਾਂ ਇੱਕ ਮੋਰਚਾ ਪੇਸ਼ ਕਰ ਰਹੇ ਹਾਂ, ਜਿਹਦਾ ਨਾਮ ਸੰਯੁਕਤ ਸਮਾਜ ਮੋਰਚਾ, ਤੇ ਹਰ ਵਰਗ ਉਹਦੇ ਵਿੱਚ ਆਪ ਦਾ ਹਿੱਸਾ ਪਾਊਗਾ। ਅਸੀਂ ਉਹਦੇ ਮੋਹਰੀ ਜ਼ਰੂਰ ਹੋਵਾਂਗੇ।
ਲਵਾ ਦਈਏ,
ਲਵਾ ਦਿਓ।
ਲਾਇਓ ਜੀ ਸਿਮਰਤ, ਲਵਾਇਓ ਬ੍ਰਦਰ। ਉਹ ਦੇਖ ਕੇ ਕੀ ਇੱਕ ਵਾਰ ਪਿੱਛੇ ਕਰਕੇ ਲਾਉਣਾ ਪੈਣਾ।
ਟੋਟਲ ਸਾਡੇ ਕੋਲ ਇਸ ਟਾਈਮ ਮੌਜੂਦ ਇੱਥੇ ਬਾਈ ਜਥੇਬੰਦੀਆਂ ਨੇ ਫੈਸਲਾ ਕੀਤਾ, ਕਿਉਂਕਿ ਪਿਛਲੇ ਸਮੇਂ ਤੁਸੀਂ ਸਾਰਿਆਂ ਨੇ ਕਵਰ ਕੀਤਾ, ਪੇਸ਼ ਕਰਤੇ।
ਸਰ, ਕਿਸੇ ਨਾਲ ਸਰ, ਕਿਸੇ ਨਾਲ ਸਮਝੌਤਾ ਹੋਏਗਾ?
ਬਾਈ ਜਥੇਬੰਦੀਆਂ ਇੱਥੇ ਹਾਜ਼ਰ ਨੇ
ਗਠਬੰਧਨ
ਪਹਿਲਾਂ ਕਰ ਲੈਣ ਦਿਓ, ਕੁਐਸਚਨ ਬਾਅਦ 'ਚ ਕਰਿਓ ਤੁਸੀਂ।
ਤੇ ਬਹਿਰੂ ਸਾਹਿਬ ਇੱਥੇ ਹਾਜ਼ਰ ਨਹੀਂ ਹੈ, ਉਹਨਾਂ ਨੇ ਅੱਜ ਕੋਈ ਘਟਨਾ ਹੋ ਗਈ ਸੀ ਤੇ ਉਹ ਨਹੀਂ ਆਏ।
ਬਲਦੇਵ ਹੋਣਾ ਸਾਡੀ ਅੱਜ ਪ੍ਰਧਾਨਗੀ ਮੀਟਿੰਗ ਦੀ ਨਿਹਾਲ ਸਿੰਘ ਨੇ ਕੀਤੀ ਸੀ, ਨਿਹਾਲਗੜ੍ਹ ਨੇ ਕੀਤੀ, ਬਲਦੇਵ ਸਿੰਘ ਨਿਹਾਲਗੜ੍ਹ ਨੇ, ਉਹ ਤੁਹਾਡੇ ਮੂਹਰੇ ਪੇਸ਼ ਕਰਦੇ।
ਨਿਹਾਲਗੜ੍ਹ ਤੋਂ ਬਲਦੇਵ ਸਿੰਘ। ਅ, ਥੋੜ੍ਹਾ ਉੱਚੀ ਬੋਲੋ ਜੀ। ਅ, ਸਾਡੇ ਮੀਡੀਆ ਸਾਰੇ ਸਾਡੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਦੀ ਜਿਹੜੀ ਸਾਡੀ ਜਿਹੜੀ ਕਾਨਫਰੰਸ ਹੈ ਤੇ ਪੀਸੀ ਹੈ, ਇਹ ਬੜੀ ਮਹੱਤਵਪੂਰਨ ਹੈ, ਕਿਉਂਕਿ ਕਿਸਾਨ ਦੀਆਂ ਜੁਝਾਰੂ ਜਥੇਬੰਦੀਆਂ ਅੱਜ ਰਾਜਨੀਤੀ ਦੇ ਵਿੱਚ ਲੋਕਾਂ ਦੀਆਂ ਇੱਛਾਵਾਂ ਨੂੰ ਧਿਆਨ 'ਚ ਰੱਖਦਿਆਂ ਦਾਖਲ ਹੋ ਰਹੀਆਂ ਨੇ, ਕਿਉਂਕਿ ਪੰਜਾਬ ਦੀਆਂ ਇਹਨਾਂ ਜਥੇਬੰਦੀਆਂ ਤੇ ਹੋਰ ਬੱਤੀ ਜਥੇਬੰਦੀਆਂ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਛਾਤੀ ਡਾਹ ਕੇ ਮੋਰਚਾ ਜਿਹੜਾ ਇੱਕ ਸਾਲ ਲੜਿਆ, ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਔਰ ਪੰਜਾਬ ਦੇ ਲੋਕਾਂ ਨੇ ਵੱਡੀ ਆਸ ਜਿਹੜੀ ਸਾਡੀ ਇਹਨਾਂ ਜਥੇਬੰਦੀਆਂ ਤੇ ਕੀਤੀ ਸੀ, ਉਹਨਾਂ ਨੂੰ ਧਿਆਨ 'ਚ ਰੱਖਦੇ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅਸੀਂ ਪੰਜਾਬ ਨੂੰ ਇੱਕ ਨਵੀਂ ਦਿਸ਼ਾ, ਇੱਥੇ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਅੱਜ ਦੀਆਂ ਰਾਜਨੀਤਿਕ ਪਾਰਟੀਆਂ ਤੋਂ ਕੋਲ ਨਹੀਂ ਹੋ ਰਿਹਾ, ਉਹਨਾਂ ਸਮੱਸਿਆਵਾਂ ਨੂੰ ਲੈ ਕੇ, ਭਾਵੇਂ ਉਹ ਚਿੱਟੇ ਦਾ ਮਸਲਾ ਹੋਵੇ, ਚਾਹੇ ਖਨਨ ਦਾ ਮਸਲਾ ਹੋਵੇ, ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਨਾਲ ਪੰਜਾਬ ਜੂਝ ਰਿਹਾ, ਉਹਨਾਂ ਦੇ ਸਮਾਧਾਨ ਦੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡਾ ਸਾਥ ਪਿਛਲੇ ਸਮੇਂ ਦੇ ਵਿੱਚ ਸਾਰੀ ਜਨਤਾ ਨੇ ਦਿੱਤਾ ਹੈ, ਉਹੀ ਆਸ ਦੇ ਨਾਲ, ਕਿਉਂਕਿ ਉਹਨਾਂ ਨੇ ਹੀ ਸਾਨੂੰ ਇੱਧਰ ਨੂੰ ਪ੍ਰੇਰਿਆ, ਇਸ ਲਈ ਉਹ ਰੱਖਦੇ ਹੋਏ ਅਸੀਂ ਅੱਜ ਦਾ ਜਿਹੜਾ ਹੈਗਾ ਸਿਆਸੀ ਮਾਹੌਲ ਦੇ ਵਿੱਚ ਕਦਮ ਰੱਖਣ ਚੱਲੇ ਹਾਂ ਔਰ ਪੂਰਨ ਆਸ ਰੱਖਦੇ ਹਾਂ ਕਿ ਤੁਸੀਂ ਸਾਡੇ ਸਾਰੇ ਜਿਹੜੇ ਪੰਜਾਬ ਦੀ ਜਨਤਾ ਨੂੰ, ਹਰ ਵਰਗ ਦੀ ਜਨਤਾ ਨੂੰ ਅਸੀਂ ਇਹ ਵਿਸ਼ਵਾਸ ਵੀ ਦਿਵਾਉਣਾ ਚਾਹੁੰਦੇ ਹਾਂ ਕਿ ਉਹ ਜੋ ਸਾਡੇ ਤੇ ਭਰੋਸਾ ਕਰਨਗੇ, ਅਸੀਂ ਉਹ 'ਤੇ ਕਿਤੇ ਵੱਧ ਜਿਹੜਾ ਇਹਨਾਂ ਸਮੱਸਿਆਵਾਂ ਦੇ ਹੱਲ ਲਈ ਅੱਗੇ ਵੱਧ ਕੇ ਕੰਮ ਕਰਾਂਗੇ, ਤਾਂ ਕਿ ਪੰਜਾਬ ਨੂੰ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਬਾਹਰੋਂ ਜਾਣ ਤੋਂ ਔਰ ਨਸ਼ਿਆਂ ਤੋਂ। ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਤਾਂ ਦੂਰ ਹੋਣਗੀਆਂ ਜੇ ਇੱਕ ਸਮਰੱਥ ਜਿਹੜੇ ਲੋਕ ਨੇ, ਜਿਹੜੇ ਸਾਰੇ ਲਾਲਚਾਂ ਤੋਂ ਪਰੇ ਨੇ, ਉਹ ਉਹਨਾਂ ਦਾ ਤੁਸੀਂ ਜਿਹੜਾ ਪਿਛਲੇ ਸਮੇਂ ਦਾ ਕੰਮਕਾਜ ਦੇਖਿਆ, ਉਹ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓ ਔਰ ਇਹ ਮੋਰਚਾ ਤੁਹਾਡੀਆਂ ਇੱਛਾਵਾਂ ਪੂਰੀਆਂ ਕਰੇ।
ਸੰਧੂ ਸਾਹਿਬ ਕਰਨਗੇ ਪੇਸ਼।
ਡੈਮੋਕ੍ਰੇਸੀ ਦਾ ਚੌਥਾ ਥੰਮ ਪ੍ਰੈਸ ਜਿਹੜੇ ਸਾਡੇ ਵਿੱਚ ਆਏ ਆ, ਤੁਸੀਂ ਸਾਡਾ ਬਹੁਤ ਸਾਥ ਦਿੱਤਾ ਮੋਰਚੇ ਦੌਰਾਨ। ਬਹੁਤ ਸਾਰੇ ਤੁਹਾਡੇ ਵਿੱਚੋਂ ਮੀਡੀਆ ਕਰਮਚਾਰੀ ਮੋਰਚੇ ਦੇ ਵਿੱਚ ਸ਼ਾਮਲ ਵੀ ਹੁੰਦੇ ਰਹੇ ਆ। ਜਿੱਥੇ ਆਪਣਾ ਕੰਮ ਮੀਡੀਆ ਦਾ ਕਰਦੇ ਸੀ, ਉੱਥੇ ਨਾਲ ਸ਼ਮੂਲੀਅਤ ਵੀ ਸੀ ਇਹਨਾਂ ਦੀ। ਤੁਹਾਨੂੰ ਇੱਕ ਬੇਨਤੀ ਅਸੀਂ ਕਰਨੀ ਹੈ ਸਾਰੇ ਮੋਰਚੇ ਵੱਲੋਂ ਕਿ ਆਉਣ ਵਾਲੇ ਸਮੇਂ 'ਚ ਵੱਡੇ ਵੱਡੇ ਘਾਜ ਆ ਜਿਹਨੇ ਕਰੋੜਾਂ ਅਰਬਾਂ ਰੁਪਏ ਖਰਚ ਕਰਨੇ ਆ, ਪੇਡ ਚੈਨਲ ਬਣ ਜਾਂਦੇ ਕਈ, ਪੇਡ ਅਖਬਾਰਾਂ ਬਣ ਜਾਣ। ਤੁਹਾਡੇ ਸਾਹਮਣੇ ਅਸੀਂ ਉਹ ਚਿਹਰਾ ਪੇਸ਼ ਕਰ ਰਹੇ ਹਾਂ ਜਿਨ੍ਹਾਂ ਨੂੰ ਬੜੀ ਵਾਰੀ ਆਫਰਾਂ ਆਈਆਂ ਅਹੁਦਿਆਂ ਦੀਆਂ ਔਰ ਅਹੁਦਿਆਂ ਨੂੰ ਪੂਰੀ ਤਰ੍ਹਾਂ ਠੁਕਰਾਇਆ ਇਹਨਾਂ ਨੇ। ਅੱਜ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਲਿਆਂਦਾ। ਇਹ ਕਹਿੰਦੇ ਸੀ ਬਈ ਇਹ ਕੰਮ ਤਾਂ ਮੈਂ ਕੀਤਾ ਨਹੀਂ ਕਦੀ, ਪਰ ਸਾਰੇ ਇਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਔਰ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਦੇ ਰਹੇ ਹਾਂ ਔਰ ਆਸ ਆ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਇੱਕ ਨਵਾਂ ਤੇ ਖੁਸ਼ਹਾਲ ਪੰਜਾਬ ਬਣਾਉਣ ਵਿੱਚ ਰੋਲ ਅਦਾ ਕਰਾਂਗੇ। ਧੰਨਵਾਦ।
ਤੁਹਾਡੇ ਤੋਂ ਸੰਯੁਕਤ ਕਿਸਾਨ ਮੋਰਚਾ ਨੇ ਕਿਨਾਰਾ ਕਰ ਲਿਆ।
ਸਾਰਿਆਂ ਨੂੰ ਬੋਲ ਲੈਣ।
Rajewal ਸਾਹਿਬ,
ਬੇਨਤੀ ਇਹ ਹੈ ਭਈ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਸਾਰੀ ਗੱਲ ਲੋਕਾਂ ਵਿੱਚ ਲਿਜਾਣੀ ਹੈ, ਜਿਸ ਤਰ੍ਹਾਂ ਮੋਰਚਾ ਤੁਸੀਂ ਸਾਰੀ ਦੁਨੀਆ 'ਚ ਪ੍ਰਚਾਰਿਆ। ਅੱਜ ਪੰਜਾਬ ਜਿਸ ਅਧੋ ਗਤੀ ਵਿੱਚੋਂ ਗੁਜ਼ਰ ਰਿਹਾ ਹੈ, ਲੋਕਾਂ ਦੀ ਇਹ ਮੰਗ ਹੈ, ਬਹੁਤ ਪ੍ਰੈਸ਼ਰ ਹੈ, ਲੋਕੀ ਟੈਲੀਫੋਨ ਕਰ ਕਰਕੇ ਬੜਾ ਪਰੇਸ਼ਾਨ ਕਰਦੇ ਨੇ ਵੀ ਫੈਸਲਾ ਲਓ, ਫੈਸਲਾ ਲਓ। ਤੋਂ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਅੱਜ ਇੱਥੇ ਫੈਸਲਾ ਕੀਤਾ ਵੀ ਅਸੀਂ ਇੱਕ ਪੋਲੀਟੀਕਲ ਬਦਲ ਦੇਣਾ, ਉਹਦਾ ਨਾਂ ਸੰਯੁਕਤ ਸਮਾਜ ਮੋਰਚਾ ਰੱਖਿਆ, ਜਿਹੜਾ ਸਾਰੇ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਲੜੂਗਾ। ਉਹਦੇ ਲਈ ਜਿਹੜੇ ਪੰਜਾਬ ਦੇ ਹਿਤੈਸ਼ੀ ਨੇ ਉਹਨਾਂ ਨਾਲ ਵੀ ਤਾਲਮੇਲ ਕਰਕੇ ਉਹਨਾਂ ਨੂੰ ਵੀ ਕਲਾਵੇ 'ਚ ਲਿਆ ਜਾਊਗਾ। ਤੋ ਲੋੜ ਅੱਜ ਇਹ ਹੈ ਸਾਨੂੰ ਸਾਰਿਆਂ ਨੂੰ ਮਿਲ ਬਦਲ ਦੇਣਾ, ਉਹਦਾ ਨਾਂ ਸੰਯੁਕਤ ਸਮਾਜ ਮੋਰਚਾ ਰੱਖਿਆ, ਜਿਹੜਾ ਸਾਰੇ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਲੜੂਗਾ। ਉਹਦੇ ਲਈ ਜਿਹੜੇ ਪੰਜਾਬ ਦੇ ਹਿਤੈਸ਼ੀ ਨੇ ਉਹਨਾਂ ਨਾਲ ਵੀ ਤਾਲਮੇਲ ਕਰਕੇ ਉਹਨਾਂ ਨੂੰ ਵੀ ਕਲਾਵੇ 'ਚ ਲਿਆ ਜਾਊਗਾ। ਤੋ ਲੋੜ ਅੱਜ ਇਹ ਹੈ ਸਾਨੂੰ ਸਾਰਿਆਂ ਨੂੰ ਮਿਲ ਕੇ ਪੰਜਾਬ ਦੀ ਜਿਹੜੀ ਕਾਇਆ ਕਲਪ ਕਰਨ ਦੀ, ਜਿਸ ਤਰ੍ਹਾਂ ਦਾ ਸਿਸਟਮ ਗੰਦਾ ਹੋ ਗਿਆ ਉਹਨੂੰ ਸੁਧਾਰਨ ਦੀ ਲੋੜ ਹੈ। ਬਹੁਤ ਸਾਰੀਆਂ ਪੰਜਾਬ ਦੀਆਂ ਲੋੜਾਂ ਨੇ, ਉਹਨਾਂ ਨੂੰ ਪੂਰੀਆਂ ਕਰਨ ਦੀ ਲੋੜ ਹੈ। ਤੋ ਤੁਹਾਡਾ ਸਾਰਿਆਂ ਦਾ ਸਾਥ ਮੰਗਦੇ ਹਾਂ ਔਰ ਲੋਕਾਂ ਨੂੰ ਅਪੀਲ ਹੈ ਬਈ ਹੁਣ ਜਿਹੜੀ ਰਵਾਇਤੀ ਪੋਲੀਟੀਕਲ ਲੀਡਰਸ਼ਿਪ ਹੈ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਸਾਰੇ ਆਪੋ ਆਪਣੇ ਪਿੰਡ ਵਿੱਚ ਮੋਰਚੇ ਨੂੰ ਆਪ ਸੰਭਾਲੋ ਤੇ ਇਹਨੂੰ ਇਹ ਲੋਕਾਂ ਦੀ ਸਿਆਸੀ ਜਮਾਤ ਹੋਏਗੀ ਜਿਹਦੇ ਵਿੱਚ ਆਮ ਲੋਕਾਂ ਦੀ ਸ਼ਮੂਲੀਅਤ ਹੋਏਗੀ, ਕਿਸੇ ਵੱਡੇ ਧਨਾੜ ਦੀ ਨਹੀਂ। ਤੋਂ ਸਾਰੇ ਆਮ ਪਰਿਵਾਰਾਂ ਦੇ ਵਿੱਚੋਂ ਲੋਕ ਨੇ ਜਿਹੜੇ ਇਹਦੇ 'ਚ ਸ਼ਾਮਲ ਹੋਣਗੇ ਤੇ ਮੈਂ ਸਮਝਦਾ ਅਸੀਂ ਸਾਰੇ ਮਿਲ ਕੇ ਪੰਜਾਬ ਨੂੰ ਫਿਰ ਲੀਹ ਤੇ ਲੈ ਆਵਾਂਗੇ।
Rajewal ਸਾਹਿਬ, Rajewal ਸਾਹਿਬ,
ਪਹਿਲਾ ਫੈਸਲਾ ਆਪਣੇ ਥਾਂ ਠੀਕ ਸੀ, ਹੁਣ ਲੋੜ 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 ਨਾ ਮੈਂ ਮੈਂ ਇੰਨਾ ਨਹੀਂ, ਤੁਸੀਂ ਕੁਐਸਚਨ ਕਰ ਲਿਆ, ਜਵਾਬ ਸੁਣ ਲਓ ਮੇਰੇ ਕੋਲੋਂ, ਥੋੜਾ ਜਿਹਾ ਸਬਰ ਰੱਖੋ। ਪਹਿਲਾ ਫੈਸਲਾ ਆਪਣੇ ਥਾਂ ਠੀਕ ਸੀ, ਅੱਜ ਲੋੜ ਅਨੁਸਾਰ ਇਸ ਫੈਸਲੇ ਦੀ ਜ਼ਰੂਰਤ ਸੀ, ਲੋਕਾਂ ਦਾ ਪ੍ਰੈਸ਼ਰ ਸੀ, ਅਸੀਂ ਤਾਂ ਫੈਸਲਾ
Rajewal ਸਾਹਿਬ, ਆਮ ਆਦਮੀ Party ਦੇ ਨਾਲ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ
ਉਹ ਉਹ ਮੀਡੀਆ ਚਰਚਾਵਾਂ ਨੇ, ਨਹੀਂ, ਕੋਈ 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 ਗੱਲ
ਨਹੀਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਨਹੀਂ। ਕਰੋਗੇ ਵੀ ਨਹੀਂ ਆਮ ਆਦਮੀ Party ਦੇ ਨਾਲ?
जाएगा आने वाले समय में सर?
नहीं, अभी नहीं।
Rajewal साहब,
नहीं, ਤੁਸੀਂ ਕਿਹਾ ਵੀ अभी नहीं, बाद में जा सकता है।
जा सकते हैं।
Rajewal ਸਾਹਿਬ, ਤੁਸੀਂ ਕਿਹਾ ਵੀ अभी नहीं, बाद में जा सकता है।
ਇਹ ਇਹ ਅੱਜ ਦਾ ਕੁਐਸਚਨ ਨਹੀਂ, ਅੱਜ ਇਹ ਮੋਰਚਾ ਫਲੋਟ ਕੀਤਾ ਇੱਕ ਸੌ ਸਰ ਰਜਿਸਟਰ ਹੋ ਗਿਆ। ਜਦੋਂ ਅਸੀਂ ਇੱਕ ਸੌ ਸਤਾਰਾਂ ਸੀਟਾਂ ਦਾ ਐਲਾਨ ਕਰਤਾ, ਇਹ ਸਵਾਲ ਹੀ ਨਹੀਂ ਬਣਦਾ।
ਹੁਣ ਤਾਂ
ਇਹ ਉਹ ਬਾਅਦ ਬਾਅਦ ਪੁੱਛਦੇ ਜਦੋਂ ਕਰਾਂਗੇ।
ਉੱਠੀਏ
ਸਵਾਲ ਇੱਕ ਇੱਕ ਜਣਾ ਕਰੋ ਤੁਸੀਂ,
ਇੱਕ ਕਰਕੇ ਕਰ ਲਓ।
ਨਹੀਂ ਨਹੀਂ,
ਇੱਕ ਮਿੰਟ, ਉਹਨਾਂ ਦਾ ਸਵਾਲ ਇਹ ਜਿਹੜਾ, ਇੱਕ ਮਿੰਟ, ਮੈਂ ਬਾਈ ਦਾ ਜਵਾਬ ਦੇ ਦਿੰਦਾ।
ਇਹ ਜਿਹੜਾ ਮੋਰਚਾ ਪਹਿਲਾਂ ਪਹਿਲਾਂ ਤਾਂ ਇਹ ਸਮਝ ਲਓ ਵੀ ਇਹ ਜਿਹੜਾ ਮੋਰਚਾ ਬਣਾਇਆ, ਇਹ ਪੋਲੀਟੀਕਲ ਪਾਰਟੀ ਨਹੀਂ ਹੈ। ਮੋਰਚਾ ਇਲੈਕਸ਼ਨਾਂ ਲੜਨੀਆਂ, ਇਲੈਕਸ਼ਨ ਲੜਨ ਲਈ ਇਹ ਮੋਰਚਾ ਬਣਾਇਆ, ਕਿਉਂਕਿ ਅਸੀਂ ਅਲੱਗ-ਅਲੱਗ ਜਥੇਬੰਦੀਆਂ ਹੈਗੀਆਂ ਤੇ ਮੋਰਚਾ ਤੁਹਾਡੇ ਸਾਹਮਣੇ ਜਿਹੜਾ ਪੁੱਛਿਆ ਗਿਆ ਸਵਾਲ ਆ ਵੀ ਇਹ ਰਜਿਸਟਰਡ ਹੈ ਜਾਂ ਨਹੀਂ ਹੈ। ਹੁਣ ਮੈਂ ਤੁਹਾਡੀ ਵਾਲੀ ਗੱਲ ਤੇ ਆਉਣਾ, ਉਹ ਇੱਧਰ ਜਵਾਬ ਸੀਗਾ। ਤੁਹਾਡੇ ਵਾਲੀ ਗੱਲ ਇਹ ਆ ਵੀ ਉਹ ਆਪਾਂ ਗੈਰ ਸਿਆਸੀ ਤੌਰ ਤੇ ਲੜੇ ਸੀ, ਆਪਾਂ ਗੈਰ ਸਿਆਸੀ ਤੌਰ ਤੇ ਇੱਥੋਂ ਗਏ, ਕੋਈ ਸਿਆਸਤ ਦੇ ਬੰਦੇ ਨੂੰ ਆਪਾਂ ਸਟੇਜ ਤੇ ਨਹੀਂ ਚੜ੍ਹਨ ਦਿੱਤਾ, ਕਿਉਂਕਿ ਆਪਾਂ ਗੈਰ ਸਿਆਸੀ ਤੌਰ ਤੇ ਜਿੱਤੇ। ਤੁਸੀਂ ਉਹਦਾ ਤੁਹਾਡਾ ਆਨਸਰ ਇਹ ਆ ਵੀ ਇਸ ਮੋਰਚੇ ਨੂੰ ਜੋ ਜਿੱਤਣ ਤੋਂ ਬਾਅਦ ਅਸੀਂ ਆਏ, ਜਿਹੜੇ ਸਾਡੇ ਨਾਲ ਲੋਕ ਜੁੜੇ ਉਹ ਗੈਰ ਸਿਆਸੀ ਤੌਰ ਤੇ ਸਾਡੇ ਨਾਲ ਜੁੜੇ ਨੇ। ਉਹ ਜਦੋਂ ਜਾ ਕੇ ਪਿੰਡਾਂ 'ਚ ਗਏ ਤੇ ਉਹ ਕਹਿੰਦੇ ਵੀ ਅਸੀਂ ਹੁਣ ਸਵਾ ਸਾਲ ਦੀ ਸਾਰੀ ਸਿਆਸਤਾਂ ਛੱਡ ਕੇ ਤੁਹਾਡੇ ਮਗਰ ਲੱਗ ਗਏ। ਅਸੀਂ ਤਾਂ ਆਪਣੇ ਚਾਚੇ ਤਾਇਆਂ ਨਾਲ ਵੀ ਦੁਸ਼ਮਣੀਆਂ ਲੈ ਲਈਆਂ, ਅਸੀਂ ਕਦੇ ਕੋਈ ਪ੍ਰੋਗਰਾਮ ਨਹੀਂ ਸਿਆਸੀ ਹੋਣ ਦਿੱਤਾ, ਤੇ ਸਾਨੂੰ ਵੀ ਲੜ ਫੜੋ। ਇਹ ਡੈਮੋਕ੍ਰੈਟਿਕ ਆਪਾਂ ਸਟੇਟ 'ਚ ਰਹਿੰਦੇ ਆ, ਡੈਮੋਕ੍ਰੇਸੀ ਨੂੰ ਮੰਨਣ ਵਾਲੇ ਲੋਕ ਆ, ਤਾਂ ਵੋਟ ਤਾਂ ਹਰੇਕ ਨੇ ਪਾਉਣੀ ਆ, ਤੇ ਇੱਕ ਗੁੱਟ ਬਣਾ ਕੇ ਜ਼ਰੂਰ ਸਾਡੇ ਮੂਹਰੇ ਪੇਸ਼ ਕਰੋ ਜਿਹੜਾ ਆਪਾਂ ਅਗਲੇ ਪੰਜਾਬ ਲਈ ਸੁਰਜਿਆ ਜਾ ਸਕੇ। ਇਹ ਉਹਨਾਂ ਦੀਆਂ ਮਜਬੂਰੀਆਂ ਨੇ ਸਾਨੂੰ ਇੱਥੇ ਲੈ ਕੇ ਆਂਦਾ। ਕਿਤੇ ਸਾਡਾ ਇਹ ਮੋਰਚਾ ਬਣਾਉਣ ਲਈ ਜਾਂ ਪੋਲੀਟੀਕਲ ਪਾਰਟੀ ਬਣਾਉਣ ਲਈ ਜਾਂ ਤਿਆਰੀ ਹੁੰਦੀ ਤਾਂ ਰਜਿਸਟਰਡ ਪਾਰਟੀ ਹੁੰਦੀ, ਆਪਣੇ ਕੋਲ ਚੋਣ ਨਿਸ਼ਾਨ ਹੁੰਦੇ। ਉਹੋ ਜੀ ਕੋਈ ਗੱਲ ਨਹੀਂ, ਹਾਲੇ ਮੋਰਚਾ ਬਣਾ ਕੇ ਤੁਹਾਡੇ ਮੂਹਰੇ ਰੱਖਿਆ, ਇੱਕ ਤਰ੍ਹਾਂ ਦੀ ਨਵੀਂ ਸਵੇਰ ਆ। ਬਿਲਕੁਲ ਤੁਹਾਡੀ ਗੱਲ ਠੀਕ ਆ, ਲੀਕ ਤੋਂ ਹਟ ਕੇ ਇੱਕ ਨਵੀਂ ਲੀਕ ਖਿੱਚ ਰਹੇ ਆ। ਇਹ ਕਿਵੇਂ ਆਉਂਦੀ ਆ ਇਹ ਸਮਾਂ ਦੱਸੂਗਾ।
ਪੋਲਿਟਿਕਸ ਤਾਂ ਹੈ ਨਾ, ਪੋਲਿਟਿਕਸ ਤਾਂ ਹੈ।
ਨਹੀਂ ਸਰ, ਇਹ ਪਾਰਟੀ ਬਾਅਦ ਬਣਾਓਗੇ ਜਾਂ ਇੰਡੀਪੈਂਡੈਂਟ ਲੜੋਗੇ?
ਪੁੱਛੋ ਜੀ ਇੱਕ ਜਣਾ, ਇੱਕ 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 ਸਾਰਿਆਂ।
ਹੋ ਗਿਆ ਬ੍ਰਦਰ
ਦੇਖੋ, ਇੱਕ ਸਵਾਲ ਇੱਕ ਜਣਾ ਪੁੱਛ ਲਓ ਯਾਰ।
ਇੱਕ ਇੱਕ
ਇੱਕ ਜਣਾ ਇੱਕੋ ਸਵਾਲ ਪੁੱਛੋ ਨਾ, ਇੱਕ ਜਣਾ ਇੰਨਾ ਸਾਰੀ ਗੱਲ।
ਇੱਕ ਮਿੰਟ, ਇਹਦਾ ਆਨਸਰ ਦੇ ਕੇ ਦਿੰਦਾ ਰਮਨ ਜੀ, ਇਹਦਾ ਆਨਸਰ ਦਿੰਦਾ, ਤੁਸੀਂ ਆ ਕੁਐਸਚਨ ਪੁੱਛੋ ਜੀ।
ਕਿਸਾਨ ਮੋਰਚਾ ਨੇ ਕਿਨਾਰਾ ਕਰ ਲਿਆ ਤੁਹਾਡੇ ਤੋਂ, ਕਹਿੰਦਾ ਆਪਣੀ ਮਰਜ਼ੀ ਨਾਲ ਚੋਣ ਲੜਨਗੇ ਕਿਸਾਨ ਮੋਰਚਾ।
ਮੈਨੂੰ ਕਹਿਣ ਦਿਓ, ਮੈਨੂੰ ਕਹਿਣ ਦਿਓ।
ਚਲੋ ਸੰਧੂ ਸਾਹਿਬ ਦਿਓ।
ਦੇਖੋ, ਜਿਹੜਾ ਸੰਯੁਕਤ ਮੋਰਚਾ ਆ ਉਹ ਭਾਰਤ ਭਰ ਦਾ ਆ, ਪੰਜਾਬ ਦਾ ਨਹੀਂ, ਕਿਸੇ ਸਟੇਟ ਦਾ ਨਹੀਂ ਸੰਯੁਕਤ ਮੋਰਚਾ।
ਸੈਂਟਰ 'ਚ ਦੇਖੀਏ, ਸਾਹਮਣੇ ਦੇਖੋ।
ਮੇਰੀ ਸੁਣੋ, ਉਹ ਗਲਤ ਕਿਹਾ ਉਹਦੀ ਸ਼ਬਦ ਵਰਤਿਆ। ਜਿਹੜਾ ਸੰਯੁਕਤ ਮੋਰਚਾ ਆ ਉਹ ਚਾਰ ਸੌ ਪਚੱਤਰ ਜਥੇਬੰਦੀਆਂ ਦਾ ਆ, ਪੰਜਾਬ ਦੀਆਂ ਬੱਤੀ ਜਥੇਬੰਦੀਆਂ, ਸੰਯੁਕਤ ਮੋਰਚਾ ਨਹੀਂ, ਤੇ ਨਾ ਅਸੀਂ ਸੰਯੁਕਤ ਮੋਰਚਾ ਨਾ ਵਰਤ ਰਹੇ ਤੁਹਾਡੇ ਸਾਹਮਣੇ।
ਪਰ ਪਰ ਲੱਖੋਵਾਲ ਨੇ ਤੁਹਾਡਾ ਵਿਰੋਧ ਕੀਤਾ ਜੀ ਅੱਜ।
ਨਹੀਂ ਨਹੀਂ ਨਹੀਂ, ਚਾਰ ਜਥੇਬੰਦੀਆਂ, ਚਾਰ ਜਥੇਬੰਦੀਆਂ ਉਹ ਅਲੱਗ ਨੇ, ਠੀਕ ਹੈ।
ਇੱਕ ਇਹਨਾਂ ਸਵਾਲ ਦਾ ਜਵਾਬ ਦੇ ਲੈਣ ਦਿਓ, ਫੇਰ ਬੋਲਿਓ। ਇਹ ਸੰਯੁਕਤ ਮੋਰਚੇ ਦਾ ਨਾਂ ਅਸੀਂ ਨਹੀਂ ਵਰਤ ਰਹੇ। ਇੱਕ ਨਾ ਬੋਲੋ, ਬਾਰ ਬਾਰ ਨਾ ਬੋਲੋ।
ਕਾਦੀਆਂ ਸਾਹਿਬ, ਇੱਧਰੋਂ ਵੀ ਲੈ ਲਓ।
ਪਹਿਲਾਂ ਜਵਾਬ ਤਾਂ ਦਿਓ। ਅਸੀਂ ਜਾਣਾ
ਇਹਦਾ ਤਰੀਕਾ ਇਹੀ ਹੈ, ਹੁਣ ਆਪਾਂ ਉੱਠ ਜਾਈਏ, ਜਿੰਨੀ ਗੱਲ ਕਹਿਣੀ ਸੀ ਕਹਿਤੀ।
ਆਹ ਜਵਾਬ ਸੁਣ ਲਓ। ਸੰਯੁਕਤ ਮੋਰਚਾ ਚਾਰ ਸੌ ਪਚੱਤਰ ਜਥੇਬੰਦੀਆਂ ਦਾ ਹੈ, ਪੰਜਾਬ ਦੀਆਂ ਬੱਤੀ ਜਥੇਬੰਦੀਆਂ ਆ, ਬਾਈ ਤੁਹਾਡੇ ਕੋਲ ਬੈਠੀਆਂ, ਤਿੰਨ ਤਿੰਨਾਂ ਦਿਨਾਂ ਬਾਅਦ ਹੋਰ ਆਉਣਗੀਆਂ, ਇਹ ਤੁਹਾਡੇ ਨਾਲ ਵਾਅਦਾ ਕਰਦੇ ਆ। ਔਰ ਜਿਹੜੇ ਦੂਜੇ ਆ ਉਹ ਅਸੀਂ ਕੱਲ ਮੁੱਲਾਂਪੁਰ ਮੀਟਿੰਗ ਕੀਤੀ ਆ, ਉਹ ਸਾਡਾ ਵਿਰੋਧ ਨਹੀਂ ਕਰ ਰਹੇ। ਉਹ ਚ ਪਾਸ ਹੋਇਆ ਸਭ ਕੋ, ਕੱਲ ਦਾ ਪ੍ਰੈਸ ਨੋਟ ਅੱਜ ਵਾਲਾ ਪੜ੍ਹ ਲਓ। ਉਹ ਚ ਆ ਵੀ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਲੜੇ, ਜਿਹੜਾ ਨਹੀਂ ਲੜਨਾ ਚਾਹੁੰਦਾ ਨਾ ਲੜੇ, ਮੋਰਚਾ ਕਾਇਮ ਰਹੂਗਾ, ਇੱਕ ਦੂਜੇ ਦਾ ਕੋਈ
ਚੰਦੂਨੀ ਚੰਦੂਨੀ ਜੀ ਨਾਲ ਚੱਲੋਗੇ? ਮੇਰਾ ਸਵਾਲ ਹੈ।
ਇਹ ਆਉਣ ਵਾਲੇ ਸਮੇਂ ਅੱਜ ਮੋਰਚਾ ਅੱਜ ਮੋਰਚਾ ਲਾਂਚ ਕੀਤਾ, ਅੱਜ ਮੋਰਚਾ ਲਾਂਚ ਕੀਤਾ ਹੈ, ਆਉਣ ਵਾਲਾ ਸਮਾਂ ਦੱਸੂਗਾ।
सर, आपने कहा कि किसान आंदोलन, आपने कहा किसान आंदोलन के दौरान जो आंदोलन चला था, किसी भी सियासी पार्टी को मंच में नहीं आने दिया गया।
ਉਹ ਲੰਘ ਗਿਆ ਜੀ ਸਮਾਂ, ਉਹ ਲੰਘ ਗਿਆ ਸਮਾਂ। ਹੁਣ
ਹੁਣ ਤੁਸੀਂ ਵੀ ਪੋਲੀਟੀਕਲ ਬਣਾ ਲਈਏ।
ਮੋਰ ਨਹੀਂ ਨਹੀਂ
गठबंधन करेंगे या
अभी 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 मोर्चा बना है, इस पर बात की जाएगी। अभी मोर्चा बनाकर आपको लॉन्च किया है। हाँ जी रमन जी ਦੱਸੋ। ਇੱਕ ਮਿੰਟ ਰਮਨ ਜੀ ਕਰ ਲੈਣ।
ਅਠਾਈ ਦਸੰਬਰ ਨੂੰ ਪ੍ਰੈਸ ਕਾਨਫਰੰਸ ਕੀਤੀ, Rajewal ਸਾਹਿਬ ਨੇ ਕਿਹਾ ਸੀ ਸੰਯੁਕਤ ਕਿਸਾਨ ਮੋਰਚੇ ਜਿੰਨੇ ਸ਼ਹੀਦ ਹੋਣਗੇ ਦੋ ਦੋ ਲੱਖ ਰੁਪਇਆ ਦੇਵਾਂਗੇ ਔਰ ਜੋ ਦੋਸ਼ੀ ਨੇ
ਨਹੀਂ, ਬਿਲਕੁਲ ਕਹਿ ਰਹੇ ਹੋ, ਮੇਰੀ ਜ਼ੁਬਾਨ ਤੋਂ ਨਾ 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 ਪਾਓ।
ਇਹ ਕੁਐਸਚਨ SKM ਦਾ ਰਮਨ ਜੀ, ਇਹ SKM ਦਾ SKM ਦਾ ਕੁਐਸਚਨ ਆ। ਅੱਜ ਅਸੀਂ ਮੋਰਚਾ ਲਾਂਚ ਕਰ ਰਹੇ ਹਾਂ, SKM 'ਚ ਸਾਢੇ ਸੱਤ ਸੌ ਜਥੇਬੰਦੀਆਂ ਹੈਗੀਆਂ, ਉਹਨਾਂ ਨੂੰ ਕੁਐਸਚਨ ਕਰ ਸਕਦੇ ਹੋ।
ਨਹੀਂ, ਉਹ ਗਲਤ ਕਹਿ ਰਹੇ ਨੇ।
ਉਹ ਬਜਟ SKM ਨੂੰ ਪਤਾ।
ਕਹੀ ਨਹੀਂ, ਐਵੇਂ ਮੂੰਹ ਚ ਪਾ ਰਹੇ ਨੇ। ਨਹੀਂ, ਮੂੰਹ ਚ ਪਾ ਰਹੇ ਹੋ, ਗਲਤ ਪਾ ਰਹੇ ਹੋ। ਮੈਂ ਬਿਲਕੁਲ ਕਦੀ ਨਹੀਂ ਕਿਹਾ ਇਦਾਂ।
Rajewal ਸਾਹਿਬ, ਪੰਜਾਬ 'ਚ ਸਮੱਸਿਆਵਾਂ ਬਹੁਤ ਨੇ, ਪੰਜਾਬ ਕਰਜ਼ਈ ਹੈ, ਤੁਹਾਡੇ ਕੋਲ ਹੱਲ ਕੀ ਹੈ? ਕੀ ਹੱਲ ਦੱਸੋਗੇ?
ਅੱਜ ਅਸੀਂ ਨਵਾਂ ਮੋਰਚਾ ਐਲਾਨ ਕੀਤਾ, ਅਗਲੇ ਫੈਸਲੇ ਫਿਰ ਤੁਹਾਨੂੰ ਦੱਸਾਂਗੇ।
ਅਸੀਂ ਸਾਰੇ ਸਮਾਜ, ਦੇਖੋ ਤੁਹਾਡੇ ਸਾਹਮਣੇ ਸਮਾਜ ਲਿਖਤਾ, ਸਾਰਾ ਸਮਾਜ ਦੇ ਵਰਗ ਨੂੰ ਇਹ ਮੋਰਚਾ ਸੈਕੂਲਰ ਆ, ਪਹਿਲਾਂ ਧਰਮ ਤੌਰ ਤੇ, ਜਾਤ ਤੌਰ ਤੇ, ਬਰਾਦਰੀ ਤੌਰ ਤੇ, ਸਾਰਾ ਕਾਰੋਬਾਰੀ ਤੌਰ ਤੇ। ਇਹ ਆਪਾਂ ਕਿਸਾਨ ਜਥੇਬੰਦੀਆਂ ਜ਼ਰੂਰ ਬਣਾ ਰਹੀਆਂ ਨੇ, ਪਰ ਬਹੁਤ ਵੱਡੇ ਲੈਵਲ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਪਾਰੀ ਵਰਗ, ਦੁਕਾਨਦਾਰ ਵਰਗ, ਮਜ਼ਦੂਰ ਵਰਗ, ਟਰਾਂਸਪੋਰਟਰ, ਸਾਡੇ ਜਿਹੜੇ ਐਸੋਸੀਏਸ਼ਨ ਆ, ਪੰਚਾਇਤ ਦੀਆਂ ਜਿਹੜੀਆਂ ਐਸੋਸੀਏਸ਼ਨਸ ਨੇ, ਉਹ ਸਾਰੀਆਂ ਤੁਹਾਡੇ ਸਾਹਮਣੇ ਆਉਣਗੀਆਂ। ਇਹ ਸਾਰਿਆਂ ਵਾਸਤੇ ਖੁੱਲਾ ਸੱਦਾ ਵੀ ਤੁਹਾਡੇ ਪੰਜਾਬ ਨੂੰ ਸੁਧਾਰਨ ਵਾਸਤੇ ਇੱਕ ਮੋਰਚਾ ਬਣਿਆ, ਇਹਦਾ ਸਾਥ ਦਿਓ।
Rajewal ਸਾਹਿਬ,
ਚਲੋ ਚਲੋ ਹੁਣ।
Rajewal ਸਾਹਿਬ, Rajewal ਸਾਹਿਬ, ਤੁਸੀਂ ਜਵਾਬ ਹੀ ਨਹੀਂ
ਹੁਣ ਤਾਂ ਉੱਠਣਾ ਠੀਕ ਹੈ, ਇਹ ਕੋਈ ਫਾਇਦਾ ਨਹੀਂ।
ਉਹ ਕਹਿੰਦੇ ਹੱਥ ਉੱਪਰ ਚੱਕੋ ਜੀ, ਫੋਟੋ ਖਿੱਚੋ। ਚੱਕ ਲਓ, ਚੱਕ ਲਓ, ਥੋੜਾ ਹੱਥ ਉੱਪਰ ਚੱਕੋ।
ਇਹ ਆਪਾਂ ਇਹ ਆਪਾਂ ਮੋਰਚਾ ਜਿੱਤ ਚੁੱਕੇ ਆ। ਉਹ ਉਹਦੇ ਮੋਰਚੇ ਦਾ ਐਲਾਨ ਸੀ, ਉਹ SKM ਦਾ ਐਲਾਨ ਆ, ਸਾਡੇ ਮੂੰਹ 'ਚ ਨਾ ਪਾਓ।
ਇੱਧਰ ਹੈ ਜੀ, ਮੈਂ ਤਾਂ ਇੱਧਰ ਇੱਧਰ।
ਪ੍ਰਧਾਨ ਜੀ ਬੋਲਣਗੇ।
ਪੰਜਾਬ 'ਚ ਸਵਾਗਤ ਕੀਤਾ ਗਿਆ ਤੇ ਲੋਕਾਂ ਦੀ ਬਹੁਤ ਮੰਗ ਸਾਡੇ ਤੋਂ ਇੱਛਾਵਾਂ ਕੁਝ ਵੱਧ ਗਈਆਂ। ਅਸੀਂ ਛੋਟੀ ਛੋਟੀ ਜਥੇਬੰਦੀਆਂ ਸੀ, ਰਲ ਕੇ ਉੱਥੇ ਲੜੇ ਤੇ ਜਿੱਤੇ। ਜਿੱਤਣ ਤੋਂ ਬਾਅਦ ਜਿਵੇਂ ਉਹਨਾਂ ਨੇ ਸਾਡਾ ਸਵਾਗਤ ਕੀਤਾ, ਉਹਨਾਂ ਦੀ ਇੱਛਾਵਾਂ ਵਧਣ ਤੋਂ ਬਾਅਦ ਸਾਡੇ ਤੇ ਬਹੁਤ ਪ੍ਰੈਸ਼ਰ ਪਿਆ ਕੈਡਰ ਦਾ ਵੀ ਤੇ ਕੈਡਰ ਤੋਂ ਬਾਅਦ ਵੀ ਜਿੰਨੀਆਂ ਜਥੇਬੰਦੀਆਂ ਖੜੀਆਂ ਇਹਨਾਂ ਦੇ ਕੈਡਰ ਤੋਂ ਬਾਹਰ ਵੀ ਸਾਨੂੰ ਪੰਜਾਬ ਦੀ ਇੱਕ ਮੰਗ ਆਈ ਵੀ ਜੇ ਤੁਸੀਂ ਉਹ ਮੋਰਚਾ ਜਿੱਤ ਸਕਦੇ ਹੋ ਤਾਂ ਆਪਣੇ ਪੰਜਾਬ ਨੂੰ ਸੁਧਾਰਨ ਵਾਸਤੇ ਵੀ ਕੁਝ ਕਰ ਸਕਦੇ ਹੋ।
ਤਾਂ ਤੁਹਾਡੇ ਪੰਜਾਬ ਦੇ ਦੀ ਹਰ ਵਰਗ ਦੀ ਮੰਗ ਤੇ, ਕਿਉਂਕਿ ਜਥੇਬੰਦੀਆਂ ਕਿਸਾਨ ਸੀਗੀਆਂ, ਕਿਸਾਨੀ ਜਥੇਬੰਦੀਆਂ ਸੀ, ਇਹ ਅੰਦੋਲਨ ਕਿਸਾਨੀ ਜਥੇਬੰਦੀਆਂ ਨੇ ਸ਼ੁਰੂ ਕੀਤਾ, ਪਰ ਇਹ ਜਨ ਅੰਦੋਲਨ ਬਣ ਗਿਆ ਸੀ। ਤੇ ਅੱਜ ਜਨ ਦੀ ਆਵਾਜ਼ ਸੁਣਦੇ ਹੋਏ ਤੁਹਾਡੇ ਮੂਹਰੇ ਪੰਜਾਬ ਦੇ ਵਿੱਚ ਨਵਾਂ ਇੱਕ ਮੋਰਚਾ ਪੇਸ਼ ਕਰ ਰਹੇ ਹਾਂ, ਜਿਹਦਾ ਨਾਮ ਸੰਯੁਕਤ ਸਮਾਜ ਮੋਰਚਾ, ਤੇ ਹਰ ਵਰਗ ਉਹਦੇ ਵਿੱਚ ਆਪ ਦਾ ਹਿੱਸਾ ਪਾਊਗਾ। ਅਸੀਂ ਉਹਦੇ ਮੋਹਰੀ ਜ਼ਰੂਰ ਹੋਵਾਂਗੇ।
ਲਵਾ ਦਈਏ,
ਲਵਾ ਦਿਓ।
ਲਾਇਓ ਜੀ ਸਿਮਰਤ, ਲਵਾਇਓ ਬ੍ਰਦਰ। ਉਹ ਦੇਖ ਕੇ ਇੱਥੇ ਲੈ ਆਓ ਕੀ ਇੱਕ ਵਾਰ ਪਿੱਛੇ ਕਰਕੇ ਲਾਉਣਾ।
ਇੱਥੇ ਲਓ, ਇੱਥੇ ਲਓ।
ਟੋਟਲ ਕਿੰਨੀਆਂ ਨੇ?
ਟੋਟਲ ਸਾਡੇ ਕੋਲ ਇਸ ਟਾਈਮ ਮੌਜੂਦ ਇੱਥੇ ਬਾਈ ਜਥੇਬੰਦੀਆਂ ਨੇ ਫੈਸਲਾ ਕੀਤਾ, ਕਿਉਂਕਿ ਪਿਛਲੇ ਸਮੇਂ ਤੁਸੀਂ ਸਾਰਿਆਂ ਨੇ ਕਵਰ ਕੀਤਾ। ਪੇਸ਼ ਕਰਤੇ।
ਸਰ, ਕਿਸੇ ਨਾਲ
ਸਰ, ਕਿਸੇ ਨਾਲ ਸਮਝੌਤਾ ਹੋਏਗਾ, ਗਠਬੰਧਨ?
ਪਹਿਲਾਂ ਕਰ ਲੈਣ ਦਿਓ, ਕੁਐਸਚਨ ਬਾਅਦ 'ਚ ਕਰਿਓ ਤੁਸੀਂ। ਬਲਦੇਵ।
ਸਾਡੀ ਅੱਜ ਪ੍ਰਧਾਨਗੀ ਮੀਟਿੰਗ ਦੀ ਨਿਹਾਲ ਸਿੰਘ ਨੇ ਕੀਤੀ ਸੀ, ਨਿਹਾਲਗੜ੍ਹ ਨੇ ਕੀਤੀ, ਬਲਦੇਵ ਸਿੰਘ ਨਿਹਾਲਗੜ੍ਹ ਨੇ, ਉਹ ਤੁਹਾਡੇ ਮੂਹਰੇ ਪੇਸ਼ ਕਰਦੇ।
ਅ, ਸਾਡੇ ਮੀਡੀਆ ਸਾਰੇ ਸਾਡੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਦੀ ਜਿਹੜੀ ਸਾਡੀ ਜਿਹੜੀ ਕਾਨਫਰੰਸ ਹੈ ਤੇ ਪੀਸੀ ਹੈ, ਇਹ ਬੜੀ ਮਹੱਤਵਪੂਰਨ ਹੈ, ਕਿਉਂਕਿ ਕਿਸਾਨ ਦੀਆਂ ਜੁਝਾਰੂ ਜਥੇਬੰਦੀਆਂ ਅੱਜ ਰਾਜਨੀਤੀ ਦੇ ਵਿੱਚ ਲੋਕਾਂ ਦੀਆਂ ਇੱਛਾਵਾਂ ਨੂੰ ਧਿਆਨ 'ਚ ਰੱਖਦਿਆਂ ਦਾਖਲ ਹੋ ਰਹੀਆਂ ਨੇ, ਕਿਉਂਕਿ ਪੰਜਾਬ ਦੀਆਂ ਇਹਨਾਂ ਜਥੇਬੰਦੀਆਂ ਤੇ ਹੋਰ ਬੱਤੀ ਜਥੇਬੰਦੀਆਂ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਛਾਤੀ ਡਾਹ ਕੇ ਮੋਰਚਾ ਜਿਹੜਾ ਇੱਕ ਸਾਲ ਲੜਿਆ, ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਔਰ ਪੰਜਾਬ ਦੇ ਲੋਕਾਂ ਨੇ ਵੱਡੀ ਆਸ ਜਿਹੜੀ ਸਾਡੀ ਇਹਨਾਂ ਜਥੇਬੰਦੀਆਂ ਤੇ ਕੀਤੀ ਸੀ, ਉਹਨਾਂ ਨੂੰ ਧਿਆਨ 'ਚ ਰੱਖਦੇ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅਸੀਂ ਪੰਜਾਬ ਨੂੰ ਇੱਕ ਨਵੀਂ ਦਿਸ਼ਾ, ਇੱਥੇ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਅੱਜ ਦੀਆਂ ਰਾਜਨੀਤਿਕ ਪਾਰਟੀਆਂ ਤੋਂ ਕੋਲ ਨਹੀਂ ਹੋ ਰਿਹਾ, ਉਹਨਾਂ ਸਮੱਸਿਆਵਾਂ ਨੂੰ ਲੈ ਕੇ, ਭਾਵੇਂ ਉਹ ਚਿੱਟੇ ਦਾ ਮਸਲਾ ਹੋਵੇ, ਚਾਹੇ ਖਨਨ ਦਾ ਮਸਲਾ ਹੋਵੇ, ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਨਾਲ ਪੰਜਾਬ ਜੂਝ ਰਿਹਾ, ਉਹਨਾਂ ਦੇ ਸਮਾਧਾਨ ਦੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡਾ ਸਾਥ ਪਿਛਲੇ ਸਮੇਂ ਦੇ ਵਿੱਚ ਸਾਰੀ ਜਨਤਾ ਨੇ ਦਿੱਤਾ ਹੈ, ਉਹੀ ਆਸ ਦੇ ਨਾਲ, ਕਿਉਂਕਿ ਉਹਨਾਂ ਨੇ ਹੀ ਸਾਨੂੰ ਇੱਧਰ ਨੂੰ ਪ੍ਰੇਰਿਆ, ਇਸ ਲਈ ਉਹ ਰੱਖਦੇ ਹੋਏ ਅਸੀਂ ਅੱਜ ਦਾ ਜਿਹੜਾ ਹੈਗਾ ਸਿਆਸੀ ਮਾਹੌਲ ਦੇ ਵਿੱਚ ਕਦਮ ਰੱਖਣ ਚੱਲੇ ਹਾਂ ਔਰ ਪੂਰਨ ਆਸ ਰੱਖਦੇ ਹਾਂ ਕਿ ਤੁਸੀਂ ਸਾਡੇ ਸਾਰੇ ਜਿਹੜੇ ਪੰਜਾਬ ਦੀ ਜਨਤਾ ਨੂੰ, ਹਰ ਵਰਗ ਦੀ ਜਨਤਾ ਨੂੰ ਅਸੀਂ ਇਹ ਵਿਸ਼ਵਾਸ ਵੀ ਦਿਵਾਉਣਾ ਚਾਹੁੰਦੇ ਹਾਂ ਕਿ ਉਹ ਜੋ ਸਾਡੇ ਤੇ ਭਰੋਸਾ ਕਰਨਗੇ, ਅਸੀਂ ਉਹ 'ਤੇ ਕਿਤੇ ਵੱਧ ਜਿਹੜਾ ਇਹਨਾਂ ਸਮੱਸਿਆਵਾਂ ਦੇ ਹੱਲ ਲਈ ਅੱਗੇ ਵੱਧ ਕੇ ਕੰਮ ਕਰਾਂਗੇ, ਤਾਂ ਕਿ ਪੰਜਾਬ ਨੂੰ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਬਾਹਰੋਂ ਜਾਣ ਤੋਂ ਔਰ ਨਸ਼ਿਆਂ ਤੋਂ। ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਤਾਂ ਦੂਰ ਹੋਣਗੀਆਂ ਜੇ ਇੱਕ ਸਮਰੱਥ ਜਿਹੜੇ ਲੋਕ ਨੇ, ਜਿਹੜੇ ਸਾਰੇ ਲਾਲਚਾਂ ਤੋਂ ਪਰੇ ਨੇ। ਉਹ ਉਹਨਾਂ ਦਾ ਤੁਸੀਂ ਜਿਹੜਾ ਪਿਛਲੇ ਸਮੇਂ ਦਾ ਕੰਮਕਾਜ ਦੇਖਿਆ, ਉਹ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓ ਔਰ ਇਹ ਮੋਰਚਾ ਤੁਹਾਡੀਆਂ ਇੱਛਾਵਾਂ ਪੂਰੀਆਂ ਕਰੇ।
ਸੰਧੂ ਸਾਹਿਬ ਕਰਨਗੇ ਪੇਸ਼।
ਡੈਮੋਕ੍ਰੇਸੀ ਦਾ ਚੌਥਾ ਥੰਮ ਪ੍ਰੈਸ ਜਿਹੜੇ ਸਾਡੇ ਵਿੱਚ ਆਏ ਆ, ਤੁਸੀਂ ਸਾਡਾ ਬਹੁਤ ਸਾਥ ਦਿੱਤਾ ਮੋਰਚੇ ਦੌਰਾਨ। ਬਹੁਤ ਸਾਰੇ ਤੁਹਾਡੇ ਵਿੱਚੋਂ ਮੀਡੀਆ ਕਰਮਚਾਰੀ ਮੋਰਚੇ ਦੇ ਵਿੱਚ ਸ਼ਾਮਲ ਵੀ ਹੁੰਦੇ ਰਹੇ ਆ। ਜਿੱਥੇ ਆਪਣਾ ਕੰਮ ਮੀਡੀਆ ਦਾ ਕਰਦੇ ਸੀ, ਉੱਥੇ ਨਾਲ ਸ਼ਮੂਲੀਅਤ ਵੀ ਸੀ ਇਹਨਾਂ ਦੀ। ਤੁਹਾਨੂੰ ਇੱਕ ਬੇਨਤੀ ਅਸੀਂ ਕਰਨੀ ਹੈ ਸਾਰੇ ਮੋਰਚੇ ਵੱਲੋਂ ਕਿ ਆਉਣ ਵਾਲੇ ਸਮੇਂ 'ਚ ਵੱਡੇ ਵੱਡੇ ਘਾਜ ਆ ਜਿਹਨੀ ਕਰੋੜਾਂ ਅਰਬਾਂ ਰੁਪਏ ਖਰਚ ਕਰਨੇ ਆ, ਪੇਡ ਚੈਨਲ ਬਣ ਜਾਂਦੇ, ਕਈ ਪੇਡ ਅਖਬਾਰਾਂ ਬਣ ਜਾਣ। ਤੁਹਾਡੇ ਸਾਹਮਣੇ ਅਸੀਂ ਉਹ ਚਿਹਰਾ ਪੇਸ਼ ਕਰ ਰਹੇ ਹਾਂ ਜਿਨ੍ਹਾਂ ਨੂੰ ਬੜੀ ਵਾਰੀ ਆਫਰਾਂ ਆਈਆਂ ਅਹੁਦਿਆਂ ਦੀਆਂ ਔਰ ਅਹੁਦਿਆਂ ਨੂੰ ਪੂਰੀ ਤਰ੍ਹਾਂ ਠੁਕਰਾਇਆ ਇਹਨਾਂ ਨੇ। ਅੱਜ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਲਿਆਂਦਾ। ਇਹ ਕਹਿੰਦੇ ਸੀ ਬਈ ਇਹ ਕੰਮ ਤਾਂ ਮੈਂ ਕੀਤਾ ਨਹੀਂ ਕਦੀ, ਪਰ ਸਾਰੇ ਇਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਔਰ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਦੇ ਰਹੇ ਹਾਂ ਔਰ ਆਸ ਆ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਇੱਕ ਨਵਾਂ ਤੇ ਖੁਸ਼ਹਾਲ ਪੰਜਾਬ ਬਣਾਉਣ ਵਿੱਚ ਰੋਲ ਅਦਾ ਕਰਾਂਗੇ। ਧੰਨਵਾਦ।
ਤੁਹਾਡੇ ਤੋਂ ਸੰਯੁਕਤ ਕਿਸਾਨ ਮੋਰਚਾ ਨੇ ਕਿਨਾਰਾ ਕਰ ਲਿਆ।
ਸਾਰਿਆਂ ਨੂੰ ਬੋਲਣਾ।
ਬਰੀਫ ਕਰ ਦਿਓ ਇੱਕ ਵਾਰ।
ਬੇਨਤੀ ਇਹ ਹੈ ਭਈ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸਾਰੀ ਗੱਲ ਲੋਕਾਂ ਵਿੱਚ ਲਿਜਾਣੀ ਹੈ। ਜਿਸ ਤਰ੍ਹਾਂ ਮੋਰਚਾ ਤੁਸੀਂ ਸਾਰੀ ਦੁਨੀਆ 'ਚ ਪ੍ਰਚਾਰਿਆ, ਅੱਜ ਪੰਜਾਬ ਜਿਸ ਅਧੋ ਗਤੀ ਵਿੱਚੋਂ ਗੁਜ਼ਰ ਰਿਹਾ ਹੈ, ਲੋਕਾਂ ਦੀ ਇਹ ਮੰਗ ਹੈ, ਬਹੁਤ ਪ੍ਰੈਸ਼ਰ ਹੈ, ਲੋਕੀ ਟੈਲੀਫੋਨ ਕਰ ਕਰਕੇ ਬੜਾ ਪਰੇਸ਼ਾਨ ਕਰਦੇ ਨੇ ਵੀ ਫੈਸਲਾ ਲਓ, ਫੈਸਲਾ ਲਓ। ਤੋਂ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਅੱਜ ਇੱਥੇ ਫੈਸਲਾ ਕੀਤਾ ਵੀ ਅਸੀਂ ਇੱਕ ਪੋਲੀਟੀਕਲ ਬਦਲ ਦੇਣਾ, ਉਹਦਾ ਨਾਂ ਸੰਯੁਕਤ ਸਮਾਜ ਮੋਰਚਾ ਰੱਖਿਆ, ਜਿਹੜਾ ਸਾਰੇ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਲੜੂਗਾ। ਉਹਦੇ ਲਈ ਜਿਹੜੇ ਪੰਜਾਬ ਦੇ ਹਿਤੈਸ਼ੀ ਨੇ ਉਹਨਾਂ ਨਾਲ ਵੀ ਤਾਲਮੇਲ ਕਰਕੇ ਉਹਨਾਂ ਨੂੰ ਵੀ ਕਲਾਵੇ ਚ ਲਿਆ ਜਾਊਗਾ। ਤੋ ਲੋੜ ਅੱਜ ਇਹ ਹੈ ਸਾਨੂੰ ਸਾਰਿਆਂ ਨੂੰ ਮਿਲ ਬਦਲ ਦੇਣਾ, ਉਹਦਾ ਨਾਂ ਸੰਯੁਕਤ ਸਮਾਜ ਮੋਰਚਾ ਰੱਖਿਆ, ਜਿਹੜਾ ਸਾਰੇ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਲੜੂਗਾ। ਉਹਦੇ ਲਈ ਜਿਹੜੇ ਪੰਜਾਬ ਦੇ ਹਿਤੈਸ਼ੀ ਨੇ ਉਹਨਾਂ ਨਾਲ ਵੀ ਤਾਲਮੇਲ ਕਰਕੇ ਉਹਨਾਂ ਨੂੰ ਵੀ ਕਲਾਵੇ ਚ ਲਿਆ ਜਾਊਗਾ। ਤੋ ਲੋੜ ਅੱਜ ਇਹ ਹੈ ਸਾਨੂੰ ਸਾਰਿਆਂ ਨੂੰ ਮਿਲ ਕੇ ਪੰਜਾਬ ਦੀ ਜਿਹੜੀ ਕਾਇਆ ਕਲਪ ਕਰਨ ਦੀ, ਜਿਸ ਤਰ੍ਹਾਂ ਦਾ ਸਿਸਟਮ ਗੰਦਾ ਹੋ ਗਿਆ ਉਹਨੂੰ ਸੁਧਾਰਨ ਦੀ ਲੋੜ ਹੈ। ਬਹੁਤ ਸਾਰੀਆਂ ਪੰਜਾਬ ਦੀਆਂ ਲੋੜਾਂ ਨੇ, ਉਹਨਾਂ ਨੂੰ ਪੂਰੀਆਂ ਕਰਨ ਦੀ ਲੋੜ ਹੈ। ਤੋ ਤੁਹਾਡਾ ਸਾਰਿਆਂ ਦਾ ਸਾਥ ਮੰਗਦੇ ਹਾਂ ਔਰ ਲੋਕਾਂ ਨੂੰ ਅਪੀਲ ਹੈ ਬਈ ਹੁਣ ਜਿਹੜੀ ਰਵਾਇਤੀ ਪੋਲੀਟੀਕਲ ਲੀਡਰਸ਼ਿਪ ਹੈ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਸਾਰੇ ਆਪੋ ਆਪਣੇ ਪਿੰਡ ਵਿੱਚ ਮੋਰਚੇ ਨੂੰ ਆਪ ਸੰਭਾਲੋ ਤੇ ਇਹਨੂੰ ਇਹ ਲੋਕਾਂ ਦੀ ਸਿਆਸੀ ਜਮਾਤ ਹੋਏਗੀ ਜਿਹਦੇ ਵਿੱਚ ਆਮ ਲੋਕਾਂ ਦੀ ਸ਼ਮੂਲੀਅਤ ਹੋਏਗੀ, ਕਿਸੇ ਵੱਡੇ ਧਨਾਢ ਦੀ ਨਹੀਂ। ਤੋਂ ਸਾਰੇ ਆਮ ਪਰਿਵਾਰਾਂ ਦੇ ਵਿੱਚੋਂ ਲੋਕ ਨੇ ਜਿਹੜੇ ਇਹਦੇ ਸ਼ਾਮਲ ਹੋਣਗੇ ਤੇ ਮੈਂ ਸਮਝਦਾ ਅਸੀਂ ਸਾਰੇ ਮਿਲ ਕੇ ਪੰਜਾਬ ਨੂੰ ਫਿਰ ਲੀਹ ਤੇ ਲੈ ਆਵਾਂਗੇ।
Rajewal ਸਾਹਿਬ, Rajewal ਸਾਹਿਬ,
ਹੁਣ ਤੁਸੀਂ ਖੁਦ ਰਾਜਨੀਤੀ ਜਾਣ ਦਾ ਫੈਸਲਾ ਲਿਆ, ਜਿਹੜਾ ਤੁਹਾਡਾ ਪਹਿਲਾ ਫੈਸਲਾ ਸੀ ਉਹ ਗਲਤ ਸੀ ਜਾਂ ਇਹ ਗਲਤ ਸੀ?
ਪਹਿਲਾ ਫੈਸਲਾ ਆਪਣੇ ਥਾਂ ਠੀਕ ਸੀ। ਹੁਣ ਲੋੜ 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 ਨਾ, ਮੈਂ ਮੈਂ ਇੰਨਾ ਨਹੀਂ, ਤੁਸੀਂ ਕੁਐਸਚਨ ਕਰ ਲਿਆ, ਜਵਾਬ ਸੁਣ ਲਓ ਮੇਰੇ ਕੋਲੋਂ, ਥੋੜਾ ਜਿਹਾ ਸਬਰ ਰੱਖੋ। ਪਹਿਲਾ ਫੈਸਲਾ ਆਪਣੇ ਥਾਂ ਠੀਕ ਸੀ, ਅੱਜ ਲੋੜ ਅਨੁਸਾਰ ਇਸ ਫੈਸਲੇ ਦੀ ਜ਼ਰੂਰਤ ਸੀ, ਲੋਕਾਂ ਦਾ ਪ੍ਰੈਸ਼ਰ ਸੀ, ਅਸੀਂ ਤਾਂ ਫੈਸਲਾ।
Rajewal ਸਾਹਿਬ, Rajewal ਸਾਹਿਬ, ਆਮ ਆਦਮੀ Party ਦੇ ਨਾਲ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ
ਉਹ ਉਹ ਮੀਡੀਆ ਚਰਚਾਵਾਂ ਨੇ।
ਨਹੀਂ, ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਨਹੀਂ, ਕੋਈ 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 ਗੱਲ ਨਹੀਂ।
ਗੱਠਜੋੜ ਕਰੋਗੇ ਜੀ ਆਮ ਆਦਮੀ Party ਦੇ ਨਾਲ?
साथ जाएगा आने वाले समय में सर?
नहीं, अभी नहीं।
Rajewal ਸਾਹਿਬ,
नहीं, Rajewal भी अभी नहीं, बाद में जा सकता है।
जा सकते हैं।
Rajewal ਸਾਹਿਬ, ਤੁਸੀਂ ਕਿਹਾ ਵੀ ਅਭੀ ਨਹੀਂ, ਬਾਅਦ में जा सकता है।
ਇਹ ਇਹ ਅੱਜ ਦਾ ਕੁਐਸਚਨ ਨਹੀਂ, ਅੱਜ ਹੀ ਮੋਰਚਾ ਫਲੋਟ ਕੀਤਾ ਇੱਕ ਸੌ
ਸਰ, ਇਹ ਰਜਿਸਟਰ ਹੋ ਗਿਆ?
ਜਦੋਂ ਅਸੀਂ ਇੱਕ ਸੌ ਸਤਾਰਾਂ ਸੀਟਾਂ ਦਾ ਐਲਾਨ ਕਰਤਾ, ਇਹ ਸਵਾਲ ਹੀ ਨਹੀਂ ਬਣਦਾ।
ਸਵਾਲ ਤਾਂ
ਇਹ ਉਹ ਬਾਅਦ ਬਾਅਦ ਪੁੱਛਦੇ ਜਦੋਂ ਕਰਾਂਗੇ।
ਉੱਠੀਏ ਹੁਣ।
ਸਵਾਲ ਇੱਕ ਇੱਕ ਜਣਾ ਕਰੋ ਤੁਸੀਂ ਸਿਆਣੇ।
ਨਹੀਂ ਨਹੀਂ,
ਉਹਨਾਂ ਦਾ ਸੁਣੋ। ਇਹ ਜਿਹੜਾ, ਇੱਕ ਮਿੰਟ, ਮੈਂ ਬਾਈ ਦਾ ਜਵਾਬ ਦੇ ਦਿੰਦਾ। ਇਹ ਜਿਹੜਾ ਮੋਰਚਾ ਪਹਿਲਾਂ ਪਹਿਲਾਂ ਤਾਂ ਇਹ ਸਮਝ ਲਓ ਵੀ ਇਹ ਜਿਹੜਾ ਮੋਰਚਾ ਬਣਾਇਆ, ਇਹ ਪੋਲੀਟੀਕਲ ਪਾਰਟੀ ਨਹੀਂ ਹੈ, ਮੋਰਚਾ ਇਲੈਕਸ਼ਨਾਂ ਲੜਨੀਆਂ, ਇਲੈਕਸ਼ਨ ਲੜਨ ਲਈ ਇਹ ਮੋਰਚਾ ਬਣਾਇਆ, ਕਿਉਂਕਿ ਅਸੀਂ ਅਲੱਗ-ਅਲੱਗ ਜਥੇਬੰਦੀਆਂ ਹੈਗੀਆਂ ਤੇ ਮੋਰਚਾ ਤੁਹਾਡੇ ਸਾਹਮਣੇ ਜਿਹੜਾ ਪੁੱਛਿਆ ਗਿਆ ਸਵਾਲ ਆ ਵੀ ਇਹ ਰਜਿਸਟਰਡ ਹੈ ਜਾਂ ਨਹੀਂ ਹੈ। ਹੁਣ ਮੈਂ ਤੁਹਾਡੀ ਵਾਲੀ ਗੱਲ ਤੇ ਆਉਣਾ, ਉਹ ਇੱਧਰ ਜਵਾਬ ਸੀਗਾ। ਤੁਹਾਡੇ ਵਾਲੀ ਗੱਲ ਇਹ ਹੈ ਵੀ ਉਹ ਆਪਾਂ ਗੈਰ ਸਿਆਸੀ ਤੌਰ ਤੇ ਲੜੇ ਸੀ, ਆਪਾਂ ਗੈਰ ਸਿਆਸੀ ਤੌਰ ਤੇ ਇੱਥੋਂ ਗਏ, ਕੋਈ ਸਿਆਸਤ ਦੇ ਬੰਦੇ ਨੂੰ ਆਪਾਂ ਸਟੇਜ ਤੇ ਨਹੀਂ ਚੜ੍ਹਨ ਦਿੱਤਾ, ਕਿਉਂਕਿ ਆਪਾਂ ਗੈਰ ਸਿਆਸੀ ਤੌਰ ਤੇ ਜਿੱਤੇ। ਤੁਸੀਂ ਉਹਦਾ ਤੁਹਾਡਾ ਆਨਸਰ ਇਹ ਆ ਵੀ ਇਸ ਮੋਰਚੇ ਨੂੰ ਜੋ ਜਿੱਤਣ ਤੋਂ ਬਾਅਦ ਅਸੀਂ ਆਏ, ਜਿਹੜੇ ਸਾਡੇ ਨਾਲ ਲੋਕ ਜੁੜੇ ਉਹ ਗੈਰ ਸਿਆਸੀ ਤੌਰ ਤੇ ਸਾਡੇ ਨਾਲ ਜੁੜੇ ਨੇ। ਉਹ ਜਦੋਂ ਜਾ ਕੇ ਪਿੰਡਾਂ 'ਚ ਗਏ ਤੇ ਉਹ ਕਹਿੰਦੇ ਵੀ ਅਸੀਂ ਹੁਣ ਸਵਾ ਸਾਲ ਦੀ ਸਾਰੀ ਸਿਆਸਤਾਂ ਛੱਡ ਕੇ ਤੁਹਾਡੇ ਮਗਰ ਲੱਗ ਗਏ, ਅਸੀਂ ਤਾਂ ਆਪਣੇ ਚਾਚੇ ਤਾਇਆਂ ਨਾਲ ਵੀ ਦੁਸ਼ਮਣੀਆਂ ਲੈ ਲਈਆਂ, ਅਸੀਂ ਕਦੇ ਕੋਈ ਪ੍ਰੋਗਰਾਮ ਨਹੀਂ ਸਿਆਸੀ ਹੋਣ ਦਿੱਤਾ, ਤੇ ਸਾਨੂੰ ਵੀ ਲੜ ਫੜੋ। ਇਹ ਡੈਮੋਕ੍ਰੈਟਿਕ ਆਪਾਂ ਸਟੇਟ 'ਚ ਰਹਿੰਦੇ ਆ, ਡੈਮੋਕ੍ਰੇਸੀ ਨੂੰ ਮੰਨਣ ਵਾਲੇ ਲੋਕ ਆ, ਤਾਂ ਵੋਟ ਤਾਂ ਹਰੇਕ ਨੇ ਪਾਉਣੀ ਆ, ਤੇ ਇੱਕ ਗੁੱਟ ਬਣਾ ਕੇ ਜ਼ਰੂਰ ਸਾਡੇ ਮੂਹਰੇ ਪੇਸ਼ ਕਰੋ ਜਿਹੜਾ ਆਪਾਂ ਅਗਲੇ ਪੰਜਾਬ ਲਈ ਸੁਰਜਿਆ ਜਾ ਸਕੇ। ਇਹ ਉਹਨਾਂ ਦੀਆਂ ਮਜਬੂਰੀਆਂ ਨੇ ਸਾਨੂੰ ਇੱਥੇ ਲੈ ਕੇ ਆਂਦਾ। ਕਿਤੇ ਸਾਡਾ ਇਹ ਮੋਰਚਾ ਬਣਾਉਣ ਲਈ ਜਾਂ ਪੋਲੀਟੀਕਲ ਪਾਰਟੀ ਬਣਾਉਣ ਲਈ ਜਾਂ ਤਿਆਰੀ ਹੁੰਦੀ ਤਾਂ ਰਜਿਸਟਰਡ ਪਾਰਟੀ ਹੁੰਦੀ, ਆਪਣੇ ਕੋਲ ਚੋਣ ਨਿਸ਼ਾਨ ਹੁੰਦੇ। ਉਹੋ ਜੀ ਕੋਈ ਗੱਲ ਨਹੀਂ, ਹਾਲੇ ਮੋਰਚਾ ਬਣਾ ਕੇ ਤੁਹਾਡੇ ਮੂਹਰੇ ਰੱਖਿਆ, ਇੱਕ ਤਰ੍ਹਾਂ ਦੀ ਨਵੀਂ ਸਵੇਰ ਆ। ਬਿਲਕੁਲ ਤੁਹਾਡੀ ਗੱਲ ਠੀਕ ਆ, ਲੀਕ ਤੋਂ ਹਟ ਕੇ ਇੱਕ ਨਵੀਂ ਲੀਕ ਖਿੱਚ ਰਹੇ ਆ। ਇਹ ਕਿਵੇਂ ਆਉਂਦੀ ਆ, ਇਹ ਸਮਾਂ ਦੱਸੂਗਾ।
ਨਹੀਂ ਸਰ, ਇਹ ਪਾਰਟੀ ਬਾਅਦ ਬਣਾਓਗੇ ਜਾਂ ਇੰਡੀਪੈਂਡੈਂਟ ਲੜੋਗੇ?
ਪੁੱਛੋ ਜੀ ਇੱਕ ਜਣਾ। ਇੱਕ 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 ਸਾਰਿਆਂ।
ਹੋ ਗਿਆ
ਦੇਖੋ, ਇੱਕ ਸਵਾਲ ਇੱਕ ਜਣਾ ਪੁੱਛ ਲਓ ਯਾਰ।
ਇੱਕ ਇੱਕ
ਇੱਕ ਜਣਾ ਇੱਕੋ ਸਵਾਲ ਪੁੱਛੋ ਨਾ, ਇੱਕ ਜਣਾ ਇੰਨਾ ਸਾਰੀ ਗੱਲ।
ਇੱਕ ਮਿੰਟ, ਇਹਦਾ ਆਨਸਰ ਦੇ ਕੇ ਦਿੰਦਾ ਰਮਨ ਜੀ, ਇਹਦਾ ਆਨਸਰ ਦਿੰਦਾ, ਤੁਸੀਂ ਆ ਕੁਐਸਚਨ ਪੁੱਛੋ ਜੀ।
ਸੰਯੁਕਤ ਕਿਸਾਨ ਮੋਰਚਾ ਨੇ ਕਿਨਾਰਾ ਕਰ ਲਿਆ ਤੁਹਾਡੇ ਤੋਂ, ਕਹਿੰਦਾ ਆਪਣੀ ਮਰਜ਼ੀ ਨਾਲ ਚੋਣ ਲੜ ਰਹੀ ਹੈ ਸੰਯੁਕਤ ਕਿਸਾਨ ਮੋਰਚਾ।
ਮੈਨੂੰ ਕਹਿਣ ਦਿਓ।
ਚਲੋ ਸੰਧੂ ਸਾਹਿਬ ਦਿਓ।
ਦੇਖੋ, ਜਿਹੜਾ ਸੰਯੁਕਤ ਮੋਰਚਾ ਆ ਉਹ ਭਾਰਤ ਭਰ ਦਾ ਆ, ਪੰਜਾਬ ਦਾ ਨਹੀਂ, ਕਿਸੇ ਸਟੇਟ ਦਾ ਨਹੀਂ ਸੰਯੁਕਤ ਮੋਰਚਾ।
ਸੈਂਟਰ 'ਚ ਦੇਖੀ, ਸਾਹਮਣੇ ਦੇਖੋ।
ਉਹਨਾਂ ਨੇ ਕਿਹਾ ਸੰਯੁਕਤ ਕਿਸਾਨ ਮੋਰਚਾ।
ਮੇਰੀ ਸੁਣੋ, ਉਹ ਗਲਤ ਕਿਹਾ ਉਹਦੀ ਸ਼ਬਦ ਵਰਤਿਆ। ਜਿਹੜਾ ਸੰਯੁਕਤ ਮੋਰਚਾ ਆ ਉਹ ਚਾਰ ਸੌ ਪਚੱਤਰ ਜਥੇਬੰਦੀਆਂ ਦਾ ਆ, ਪੰਜਾਬ ਦੀਆਂ ਬੱਤੀ ਜਥੇਬੰਦੀਆਂ ਸੰਯੁਕਤ ਮੋਰਚਾ ਨਹੀਂ, ਤੇ ਨਾ ਅਸੀਂ ਸੰਯੁਕਤ ਮੋਰਚਾ ਨਾ ਵਰਤ ਰਹੇ ਤੁਹਾਡੇ ਸਾਹਮਣੇ।
ਪਰ ਪਰ ਲੱਖੋਵਾਲ ਨੇ ਤੁਹਾਡਾ ਵਿਰੋਧ ਕੀਤਾ ਜੀ ਅੱਜ।
ਨਹੀਂ ਨਹੀਂ ਨਹੀਂ, ਚਾਰ ਜਥੇਬੰਦੀਆਂ, ਚਾਰ ਜਥੇਬੰਦੀਆਂ ਉਹ ਅਲੱਗ ਨੇ, ਠੀਕ ਹੈ।
ਇੱਕ ਇਹਨਾਂ ਸਵਾਲ ਦਾ ਜਵਾਬ ਦੇ ਲੈਣ ਦਿਓ, ਫੇਰ ਬੋਲਿਓ। ਇਹ ਸੰਯੁਕਤ ਮੋਰਚਾ ਦਾ ਨਾਂ ਅਸੀਂ ਨਹੀਂ ਵਰਤ ਰਹੇ। ਇੱਕ ਨਾ ਬੋਲੋ, ਬਾਰ ਬਾਰ ਨਾ ਬੋਲੋ।
ਕਾਦੀਆਂ ਸਾਹਿਬ, ਇੱਧਰੋਂ ਵੀ ਲੈ ਲਓ।
ਪਹਿਲਾਂ ਜਵਾਬ ਤਾਂ ਦਿਓ। ਅਸੀਂ ਜਾਣ
ਇਹਦਾ ਤਰੀਕਾ ਇਹੀ ਹੈ, ਹੁਣ ਆਪਾਂ ਉੱਠ ਜਾਈਏ, ਜਿੰਨੀ ਗੱਲ ਕਹਿਣੀ ਸੀ ਕਹਿਤੀ।
ਆਹ ਜਵਾਬ ਸੁਣ ਲਓ। ਸੰਯੁਕਤ ਮੋਰਚਾ ਚਾਰ ਸੌ ਪਚੱਤਰ ਜਥੇਬੰਦੀਆਂ ਦਾ ਹੈ, ਪੰਜਾਬ ਦੀਆਂ ਬੱਤੀ ਜਥੇਬੰਦੀਆਂ ਆ, ਬਾਈ ਤੁਹਾਡੇ ਕੋਲ ਬੈਠੀਆਂ, ਤਿੰਨ ਤਿੰਨਾਂ ਦਿਨਾਂ ਬਾਅਦ ਹੋਰ ਆਉਣਗੀਆਂ, ਇਹ ਤੁਹਾਡੇ ਨਾਲ ਵਾਅਦਾ ਕਰਦੇ ਆ। ਔਰ ਜਿਹੜੇ ਦੂਜੇ ਆ ਉਹ ਅਸੀਂ ਕੱਲ ਮੁੱਲਾਂਪੁਰ ਮੀਟਿੰਗ ਕੀਤੀ ਆ, ਉਹ ਸਾਡਾ ਵਿਰੋਧ ਨਹੀਂ ਕਰ ਰਹੇ। ਉਹ ਚ ਪਾਸ ਹੋਇਆ ਸਭ ਕੋ, ਕੱਲ ਦਾ ਪ੍ਰੈਸ ਨੋਟ ਅੱਜ ਵਾਲਾ ਪੜ੍ਹ ਲਓ। ਉਹ ਚ ਆ ਵੀ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਲੜੇ, ਜਿਹੜਾ ਨਹੀਂ ਲੜਨਾ ਚਾਹੁੰਦਾ ਨਾ ਲੜੇ, ਮੋਰਚਾ ਕਾਇਮ ਰਹੂਗਾ, ਇੱਕ ਦੂਜੇ ਦਾ ਕੋਈ
ਚੰਦੂਨੀ ਚੰਦੂਨੀ ਜੀ ਨਾਲ ਚੱਲੋਗੇ? ਮੇਰਾ ਸਵਾਲ ਹੈ।
ਇਹ ਆਉਣ ਵਾਲੇ ਸਮੇਂ ਅੱਜ ਮੋਰਚਾ ਅੱਜ ਮੋਰਚਾ ਲਾਂਚ ਕੀਤਾ, ਅੱਜ ਮੋਰਚਾ ਲਾਂਚ ਕੀਤਾ, ਇਹ ਆਉਣ ਵਾਲਾ ਸਮਾਂ ਦੱਸੂਗਾ।
सर, आपने कहा कि किसान आंदोलन आपने कहा किसान आंदोलन के दौरान जो आंदोलन चला था किसी भी सियासी पार्टी को मंच में नहीं आने दिया गया।
ਉਹ ਲੰਘ ਗਿਆ ਜੀ ਸਮਾਂ, ਉਹ ਲੰਘ ਗਿਆ ਸਮਾਂ। ਹੁਣ
ਹੁਣ ਤੁਸੀਂ ਵੀ ਪੋਲੀਟੀਕਲ ਬਣਾ ਲਈਏ।
ਮੋਰ ਨਹੀਂ ਨਹੀਂ।
साथ गठबंधन करेंगे या
अभी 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 मोर्चा बना है, इस पर बात की जाएगी। अभी मोर्चा बनाकर आपको लॉन्च किया है।